नहीं, अभी नहीं हुआ।
ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਅਨਮੋਲ ਸ਼ਰਮਾ। ਔਰ ਬਾਰਾਂ ਵਜੇ ਤੋਂ ਬਾਅਦ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਉਹ ਦਾਖਲ ਹੋਵਾਂਗੇ ਔਰ ਇਸ ਦੇ ਨਾਲ ਹੀ ਜਿਹੜਾ ਸਰਹੱਦੀ ਇਲਾਕੇ ਦੇ ਵਿੱਚ ਆ ਜਿਹੜੀ ਪੰਜਾਬ ਪੁਲਿਸ ਜਿਹੜੀ ਆ ਪੱਬਾ ਭਾਰ ਹੋਈ ਪਈ ਆ। ਔਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਸੁਰੱਖਿਆ ਏਜੰਸੀਆਂ ਦੇ ਨਾਲ ਮਿਲ ਕੇ ਜਿਹੜੀ ਆ ਇੱਕ ਮੌਕ ਡਰਿਲ ਜਿਹੜੀ ਆ ਬਾਰਡਰ ਏਰੀਏ ਦੇ ਉੱਤੇ ਕੀਤੀ ਗਈ ਹੈਗੀ ਆ ਔਰ ਇਸ ਦੇ ਵਿੱਚ ਜਿਹੜਾ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈਗੀ ਆ। ਔਰ ਅਗਰ ਆ ਬਾਰਡਰ ਤੋਂ ਪਾਰ ਜਿਹੜੇ ਟੈਰਰਿਜ਼ਮ ਹੈਗੇ ਆ, ਇੱਥੇ ਪੁਲਿਸ ਚੌਂਕੀ ਨੂੰ ਬਾਰਡਰ ਦੇ ਉੱਤੇ ਅਗਰ ਅਟੈਕ ਕਰਦੇ ਹੈਗੇ ਨੇ ਤੇ ਉਸ ਤਰ੍ਹਾਂ ਉਸ ਦਾ ਮੂੰਹ ਤੋੜ ਜਵਾਬ ਕਿਸ ਤਰ੍ਹਾਂ ਪੰਜਾਬ ਪੁਲਿਸ ਦੇਗੀ। ਆਓ ਸੁਣਾਉਂਦੇ ਆ ਕੀ ਕਹਿਣਾ ਡੀਐਸਪੀ ਹੈੱਡਕੁਆਟਰ ਦਾ।
ਮਾਨਯੋਗ ਡੀਜੀਪੀ ਪੰਜਾਬ ਚੰਡੀਗੜ੍ਹ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਇੱਕ ਰੂਟੀਨ ਦੇ ਵਿੱਚ ਮੌਕ ਡਰਿਲ ਕੀਤੀ ਹੈ, ਤਾਂ ਕਿ ਇੱਕ ਸਿਨੈਰੀਓ ਬਣਾਇਆ ਕਿ ਜਿਸ ਤਰ੍ਹਾਂ ਮੰਨ ਲਓ ਕੋਈ ਆ ਟੈਰਰਿਸਟ ਸਾਡੇ ਇਸ ਚੌਂਕੀ ਵਿੱਚ ਆ ਗਿਆ ਤੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਨਿਊਟਰਲਾਈਜ਼ ਕਰਨਾ ਹੈ। ਉਹਦੇ ਵਿੱਚ ਸਾਡੇ ਬੀਐਸਐਫ ਦੀਆਂ ਟੀਮਾਂ, ਆਰਮੀ ਦੀਆਂ ਟੀਮਾਂ, ਸਾਡੀ ਸੁਪਰ ਸਪੈਸ਼ਲਿਸਟ ਘਾਤਕ ਟੀਮ ਤੇ ਸਾਡੀਆਂ ਹੋਰ ਰਿਜ਼ਰਵ ਟੀਮਾਂ ਨੇ ਹਿੱਸਾ ਲਿਆ ਤੇ ਇੱਕ ਮੌਕ ਡਰਿਲ ਸੀ ਤਾਂ ਕਿ ਸਾਨੂੰ ਇਹ ਪਤਾ ਲੱਗ ਜਾਵੇ ਕਿ ਅਗਰ ਕੋਈ ਪਰਮਾਤਮਾ ਨਾ ਕਰੇ ਰੀਅਲ ਸਿਨੈਰੀਓ ਹੁੰਦਾ ਹੈ, ਤੇ ਉਹਦੇ ਵਿੱਚ ਕਿਹੜੀਆਂ ਕਮੀਆਂ ਰਹਿੰਦੀਆਂ ਨੇ, ਉਹਨੂੰ ਅਸੀਂ ਕਿਸ ਤਰ੍ਹਾਂ ਠੀਕ ਕਰਨਾ ਹੈ। ਉਹਦੇ ਸੰਬੰਧ ਵਿੱਚ ਇੱਕ ਛੋਟੀ ਜਿਹੀ ਮੌਕ ਡਰਿਲ ਸੀ।
ਹੋਰ ਤਾਂ ਧੁੰਦਾਂ ਨੂੰ ਲੈ ਕੇ ਇਸ ਵੇਲੇ ਬਾਰਡਰ ਤੇ ਬਹੁਤ ਅਲਰਟ ਦੱਸਿਆ ਜਾ ਰਿਹਾ, ਕੀ ਕੀ ਪ੍ਰਬੰਧ ਨੇ ਆਪਣੇ?
ਉਹਦੇ ਵਿੱਚ ਸਾਡੇ ਜਿਹੜੀ ਹੈ ਅਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਉੱਥੇ ਚੈਕਿੰਗ ਕਰਦੇ ਰਹਿੰਦੇ ਹਾਂ। ਕੋਈ ਵੀ ਸ਼ੱਕੀ ਬੰਦਾ ਜਿਹੜਾ, ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਹਾਂ। ਸਾਡੇ ਰਾਤ ਨੂੰ ਸਾਰੀ ਥਰੂ ਆਊਟ ਨਾਈਟ ਜਿਹੜੀ ਸਾਡੀਆਂ ਪੈਟਰੋਲਿੰਗ ਚੱਲਦੀਆਂ ਰਹਿੰਦੀਆਂ ਨੇ, ਨਾਕੇ ਸਾਡੇ ਸਾਰੇ ਐਕਟਿਵ ਨੇ। ਸਾਡੇ ਜਿਹੜੇ ਚੌਂਕੀ ਇੰਚਾਰਜ, ਸਾਡੇ ਥਾਣੇ ਜਿਹੜੇ ਪ੍ਰਭਾਵੀ ਨੇ, ਜਿਹੜੇ ਲੋਡ ਜੈਬਰ ਸਿੰਘ ਦੇ ਤਾਰਾਗੜ੍ਹ ਦੇ ਸਾਰੇ ਆਫੀਸਰ ਰਾਤ ਨੂੰ ਐਕਟਿਵ ਰਹਿੰਦੇ ਨੇ ਇਹਨਾਂ ਨੂੰ ਲੈ ਕੇ ਜੀ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।